ਕੀ ਹਾਲ ਚਾਲ ਆ? ਤੇ ਅੱਜ ਫੇਰ ਪਹੁੰਚ ਗਏ ਆਪਾਂ ਦਿੱਤੂਪੁਰ ਜੱਟਾਂ ਤੇ ਬਾਈ ਹੈਰੀ ਕੋਲੇ। ਕੀ ਹਾਲ ਹੈ?
ਕੀ ਹਾਲ ਆ ਧਰਮੇ ਬਾਈ, ਠੀਕ ਹੋ ਜੀ?
ਵਧੀਆ ਵਧੀਆ। ਤੇ ਬਾਈ ਲਾਡੀ ਦਾ ਤੇ ਬਾਈ ਸੱਤੇ ਹੋਣੇ ਦਾ ਕੀ ਹਾਲ ਆ?
ਐਨ ਓਕੇ ਨੇ ਬਾਈ, ਐਨ।
ਆ ਖੜਾ ਬਾਈ ਇੱਧਰ ਲਾਡੀ, ਕੀ ਹਾਲ ਆ ਬਾਈ? ਠੀਕ ਆ। ਤੇ ਅੱਜ ਕਿੰਨੇ ਕੁ ਟਰੈਕਟਰ ਨੇ?
ਹੈਗੇ ਬਾਈ 11 12 ਟਰੈਕਟਰ ਦਿਖਾ ਦਾਂਗੇ।
11 12 ਟਰੈਕਟਰ।
ਹਾਂਜੀ, 36 ਦੀ ਤੋਂ ਕਰ ਲਓ।
ਗੱਲ ਆਪਾਂ ਕਰਦੇ ਆ ਪਹਿਲਾਂ 36 30 ਤੋਂ, ਸਪੈਸ਼ਲ ਐਡੀਸ਼ਨ, ਦੋਨੇ ਸਪੈਸ਼ਲ ਐਡੀਸ਼ਨ ਨੇ, ਕਹਿੰਦੇ ਬਹੁਤ ਮੰਗ ਹੈ ਇਹਦੀ, ਹਨਾ?
ਹਾਂਜੀ ਹਾਂਜੀ, ਦੋਨੇ ਸਪੈਸ਼ਲ ਐਡੀਸ਼ਨ ਨੇ ਬਾਈ। ਹਾਂਜੀ, ਆਹ 21 ਮਾਡਲ ਆ, ਆਹ 20 ਮਾਡਲ ਆ ਜੀ।
ਇਹਦੀ ਚੰਗੀ ਤਰ੍ਹਾਂ ਡਿਟੇਲ ਦੇ ਦੇ। 2021 ਮਾਡਲ ਆ, ਚੱਲਿਆ ਕਿੰਨਾ ਹੋਇਆ?
ਹਾਂ, ਨਾਲ ਦੇ ਟਾਇਰ ਆ। 850 ਘੰਟਾ ਚੱਲਿਆ ਹੋਇਆ ਬਾਈ, ਸਾਰਾ ਓਰੀਜਨਲ ਟਰੈਕਟਰ ਆ।
850, ਸਾਰਾ ਓਰੀਜਨਲ ਆ। ਮੂਹਰੇ ਜਹਾਜ਼ੀ ਟਾਇਰ ਪਾਤੇ,
ਹਾਂਜੀ ਹਾਂ, ਜਹਾਜ਼ੀ ਟਾਇਰ ਪਾਏ ਹੋਏ, ਇਹ ਆਪੇ ਹੀ ਪਾਇਆ। ਉਹ ਨਾਲ ਦੇ, ਉਹ ਨਾਲ ਦੇ ਆ।
ਪਿਛਲੇ ਟਾਇਰ ਨਾਲ ਦੇ,
ਹਾਂ,
ਜੂਜੀ ਗੇਅਰ ਚ ਹੈ।
ਜੂਜੀ ਗੇਅਰ ਆ ਬਾਈ।
ਇਹਦਾ ਰੇਟ ਕੀ ਆ ਹੁਣ?
ਇਹਦਾ ਆਪਾਂ ਕਹਿੰਦੇ 8 ਲੱਖ।
8 ਲੱਖ।
ਹਾਂ,
ਦੇਣ ਵਾਲਾ ਰੇਟ
ਆਪ ਹੀ ਕਰਦੇ, ਕੋਈ ਨਹੀਂ,
ਮੈਂ ਫਿਰ ਬਾਹਲਾ ਚੱਕ ਦੂੰ, 20,000 ਚੱਕ ਦਾ।
ਕੋਈ ਨਹੀਂ ਕਰਦੇ ਜਿੱਥੇ ਕਰਨਾ ਕਰਦੇ ਕੋਈ।
ਲਓ ਵੀ ਸੱਜਣੋ, 7,80,000 ਦੇ ਦਾਂਗੇ।
80,000 ਦਾ ਦੇ ਦਾਂਗੇ।
ਤੇ ਨੰਬਰ ਵੀ 36 30 ਹੈ।
ਹਾਂ, ਨੰਬਰ ਵੀ 36 30 ਆ ਬਾਈ।
ਤੇ ਜਿਹੜਾ ਉਹ ਸਪੈਸ਼ਲ ਐਡੀਸ਼ਨ ਖੜਾ 36 ਦੀ
ਉਹ ਬਾਈ 20 ਮਾਡਲ ਆ, 21 ਦੀ ਕਾਪੀ ਆ। ਟਾਇਰ ਹਾਂ, ਟਾਇਰ ਇਹਦੇ ਵੀ ਚਾਰੇ ਨਾਲ ਦੇ ਆ।
20 ਮਾਡਲ,
ਇਹ ਚੱਲਿਆ ਹੋਇਆ ਆਪਣਾ 2200 ਘੰਟਾ, 21 2200 ਘੰਟਾ ਚੱਲਿਆ ਹੋਇਆ।
ਇਹ ਕਿੰਨਾ ਕੁ ਚੱਲ? ਅੱਛਾ, 21 2200 ਘੰਟਾ ਚੱਲਿਆ ਹੋਇਆ, ਇਹ ਵੀ ਜੂਜੀ ਗੇਅਰ ਚ ਹੈ, ਪਹਿਲੇ ਨਾਮ ਆ, ਪੰਜਾਬ ਦਾ ਨੰਬਰ ਹੈ, ਮੋਹਾਲੀ ਦਾ ਨੰਬਰ ਆ।
ਹਾਂ, ਪਹਿਲੇ ਪਹਿਲੇ ਨਾਮ ਆ, PB 65, ਹਾਂ, ਮੋਹਾਲੀ ਦਾ ਨੰਬਰ ਆ।
ਤੇ ਇਹਦਾ ਰੇਟ ਕੀ ਆ ਫਿਰ?
ਹਾਂਜੀ, ਇਹਦਾ ਬਾਈ 775 ਕਹਿੰਦੇ ਆ।
7,75,000 ਮੌਕੇ ਤੇ।
ਹਾਂ, ਬਾਕੀ ਕਰ ਦਾਂਗੇ, ਕੋਈ ਨਹੀਂ, 7.5 ਦਾ ਦੇ ਦਾਂਗੇ ਖਿੱਚ ਕੇ ਜਮੇ।
ਲਓ ਵੀ ਮੇਰੇ ਨੂੰ ਬੋਲਣ ਹੀ ਨਹੀਂ ਦਿੱਤਾ ਹੈ, ਪਹਿਲੇ ਹੀ 25,000 ਡਿਸਕਾਊਂਟ ਕਰਤਾ।
ਹਾਂ ਹਾਂ, ਵਾਹ।
ਲਓ ਵੀ 17 ਮਾਡਲ ਆ, 4x4 ਹੈ, ਸਿਸਟਮ ਇਹ ਤੇ ਵੀ ਲੱਗਿਆ ਹੋਇਆ।
17 ਮਾਡਲ ਆ ਵੀਰੇ। ਹਾਂ, 4x4 ਆ ਜੀ। ਸਿਸਟਮ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਆ।
ਰੇਟ ਕੀ ਹੈ ਇਹਦਾ?
ਇਹਦਾ ਆਪਾਂ ਕਹਿੰਦੇ 6,35,000।
6,35,000।
ਹਾਂ, ਨਾ ਨਾ, ਇੰਨਾ ਨਹੀਂ ਹੋਣਾ ਬਾਈ, 15 ਦਾ ਦੇ ਦਾਂਗੇ, 6 15 ਦਾ ਜਮਾਂ ਹੀ ਖਿੱਚ ਕੇ।
35,000 ਉੱਪਰਲਾ ਡਿਸਕਾਊਂਟ ਹੋ ਜੂ? ਹੋ ਜੂ, ਨਹੀਂ ਹੋ ਜੂ, ਉਹ ਹੋ ਜੂ, ਹੋ ਗਿਆ। ਲਓ ਵੀ ਸੱਜਣੋ, 6 ਲੱਖ ਦਾ ਬਣ ਜੂ ਪਿਆ ਪਿਆ ਡੀ 4x4। ਤੇ ਜਿਹੜਾ ਆ ਪਿਆ ਪਿਆ ਡੀ ਆ, 13 ਮਾਡਲ ਆ,
ਇਹ 13 ਮਾਡਲ ਆ ਬਾਈ। ਹਾਂ, ਟਾਇਰ ਨਵੇਂ ਆ ਇਹਦੇ ਚਾਰੇ।
ਚਾਰੇ ਟਾਇਰ ਨਵੇਂ ਆ।
ਹਾਂ, ਪੰਜਾਬ ਦਾ ਨੰਬਰ ਆ, ਫਸਟ ਓਨਰ ਆ।
ਇਹਦਾ ਰੇਟ ਕੀ ਆ?
3 ਸਪੀਡ ਹੋਇਆ ਹੋਇਆ ਬਾਈ ਇਹ।
3 ਸਪੀਡ ਹੋਇਆ ਹੋਇਆ।
ਹਾਂ, ਇਹਦਾ 4,70,000 ਕਹਿੰਦੇ ਆ।
ਰੇਟ ਕੀ? 4,70,000 ਰੁਪਇਆ।
ਹਾਂਜੀ, ਬਸ 4.5 ਦਾ ਦੇ ਦਾਂਗੇ।
ਕਿੰਨਾ ਚੱਕਾ ਮੈਂ? ਲਓ ਵੀ ਸੱਜਣੋ, 4.5 ਦਾ ਲੈ ਜਿਓ। ਤੇ ਜਿਹੜਾ ਆ ਫਾਰਮ ਟਰੈਕ 60 ਹੈ, 97 ਮਾਡਲ ਆ, ਚਾਰੇ ਟਾਇਰ ਇਹਦੇ ਵੀ ਚੰਗੇ ਆ, ਪੰਜਾਬ
ਹਾਂਜੀ, ਇਹ ਬਾਈ 97 ਮਾਡਲ ਆ ਜੀ। ਹਾਂ, ਟਾਇਰ ਇਹਦੇ ਵੀ ਚੰਗੇ ਆ ਚਾਰੇ। ਪੰਜਾਬ ਨੰਬਰ ਆ, ਸਾਰਾ ਓਰੀਜਨਲ ਆ ਟਰੈਕਟਰ, ਕੋਈ ਮਗਰਾਟ ਮਗਰੂਟ ਨਿਕਲਿਆ ਹੋਇਆ, ਕੋਈ ਜਰ ਨਹੀਂ ਹੈਗੀ ਕਿਤੇ, ਸਾਫ਼ ਪਿਆ।
ਮਤਲਬ ਸਾਰਾ ਓਰੀਜਨਲ।
ਹਾਂ, ਟਰੈਕਟਰ।
ਰੇਟ ਕੀ ਹੈ ਇਹਦਾ?
ਇਹਦਾ ਦੇ ਦਾਂਗੇ ਬਾਈ ਆਪਾਂ 1.95 ਕਹਿੰਦੇ ਆ, 85 85 ਦਾ ਦੇ ਦਾਂਗੇ ਖਿੱਚ ਕੇ।
85 ਦਾ
ਪਹਿਲਾਂ ਹੀ ਕਰਤਾ ਮੈਂ ਡਿਸਕਾਊਂਟ।
ਕਰਤਾ ਸੱਜਣੋ।
ਹਾਂਜੀ, ਇਹ ਬਾਈ 9 ਮਾਡਲ ਆ ਜੀ।
ਤੇ ਜਿਹੜਾ ਆ ਖੜਾ ਹੈਗਾ 65 EPI 2009 ਮਾਡਲ ਹੈ।
ਹਾਂ, 3 ਸਪੀਡ ਕਰਾਇਆ ਹੋਇਆ ਇਹ।
ਅੱਛਾ, 3 ਸਪੀਡ ਹੋਇਆ ਹੋਇਆ, ਜਾਣੀ ਕਿ ਪਟਿਆਲੇ ਦਾ ਨੰਬਰ ਆ, 75 80 ਪੈਸੇ ਟਾਇਰਾਂ ਦੀ,
ਹਾਂ, ਪਟਿਆਲੇ ਦਾ ਨੰਬਰ ਆ। ਟਾਇਰ ਹੈਗੇ ਆ 75 80 ਪੈਸੇ ਪਿਛਲੇ। ਹਾਂ, ਓਰੀਜਨਲ ਹੈ ਇਹ ਵੀ ਸਾਰਾ ਟਰੈਕਟਰ ਬਾਈ।
ਸਾਰਾ ਟਰੈਕਟਰ ਓਰੀਜਨਲ ਹੈ।
ਹਾਂ,
ਤੇ ਇਹਦਾ ਰੇਟ ਕੀ ਹੈ ਫਿਰ ਹਰੀ?
ਇਹਦਾ ਬਾਈ ਆਪਾਂ ਕਹਿੰਦੇ 3 ਲੱਖ,
3 ਲੱਖ। 10,000 ਡਿਸਕਾਊਂਟ ਕਰਦਾ ਮੈਂ, 2,90,000 ਦਾ ਦੇ ਦੂੰ।
ਬਾਕੀ ਮਾਣ ਤਾਣ ਕਰ ਦਾਂਗੇ, ਕਰ ਦਾਂਗੇ 10,000 ਕਰ 90,000 ਦਾ ਦੇ ਦਾਂਗੇ।
ਤੇ ਜਿਹੜਾ ਸੋਨਾਲੀਕਾ ਖੜਾ ਇੱਧਰ 22 ਮਾਡਲ ਆ,
ਇਹ ਬਾਈ 22 ਮਾਡਲ ਆ ਜੀ। ਹਾਂ, ਇਹ ਵੀ ਓਰੀਜਨਲ ਹੀ ਆ ਸਾਰਾ ਟਰੈਕਟਰ, ਡੈਕ ਡੁੱਕ ਲੱਗਿਆ ਹੋਇਆ, ਛਤਰੀ ਲੱਗੀ ਆ, ਬੰਪਰ ਲੱਗਿਆ ਹੋਇਆ, ਘੋੜਾ।
ਕਿੰਨੇ ਕੁ ਦਾ ਲੱਗਿਆ ਹੋਇਆ ਡੈਕ ਡੁੱਕ ਹੈਗਾ?
ਹਾਂ ਹਾਂ ਬਾਈ, 25 30 ਹਜ਼ਾਰ ਦਾ ਡੈਕ ਆ ਬਾਈ ਜੀ, ਵਿੱਚ ਹੀ ਛਤਰੀ।
35,000 ਦਾ ਹੈ, ਵਿੱਚ ਹੀ ਛਤਰੀ ਹੈ, ਮਤਲਬ 35,000 ਰੁਪਏ ਦਾ ਸਿਸਟਮ ਉਹ ਲੱਗਿਆ ਪਿਆ, ਮੂਹਰੇ ਘੋੜਾ ਬੰਪਰ ਲੱਗਿਆ ਹੋਇਆ, 50,000 ਰੁਪਏ ਦੀਆਂ ਤਾਂ ਚੀਜ਼ਾਂ ਆਹੀ ਲੱਗੀਆਂ ਪਈਆਂ ਨੇ।
ਹਾਂ ਹਾਂ ਬਾਈ, ਟੈਂਕੀ ਵਾਲਾ ਲੱਗਿਆ ਹੋਇਆ।
ਇਹ ਵੀ ਟੈਂਕੀ ਵਾਲਾ ਹੈ।
ਹਾਂਜੀ, ਇਹ ਬਾਈ ਆ ਵੀਰੇ।
ਮਾਡਲ ਕਿੰਨਾ ਹੈ? 22।
22 ਮਾਡਲ ਆ, ਕੰਡੀਸ਼ਨ ਪੱਖੋਂ ਕਿਵੇਂ ਆ?
ਹਾਂ, ਸਾਰਾ ਓਰੀਜਨਲ ਆ ਬਾਈ ਟਰੈਕਟਰ, ਕੋਈ ਨਟ ਵੀ ਨਹੀਂ ਖੁੱਲਿਆ ਹੋਇਆ ਟਰੈਕਟਰ ਦਾ।
ਰੇਟ ਕੀ ਆ ਫਿਰ ਇਹਦਾ?
ਇਹਦਾ 675।
6,75,000।
ਹਾਂ, ਬਸ ਲੈਣ ਦੇਣਾ 6.5 ਦਾ ਦੇ ਦਾਂਗੇ ਬਾਈ।
ਹੁਣ ਡਿਸਕਾਊਂਟ ਮੈਂ ਕਰੇਂਗਾ? ਬਾਬਾ ਮੈਨੂੰ ਬੋਲਣ ਨਹੀਂ ਦਿੱਤਾ ਬਾਬਾ, ਹੁਣ ਬੋਲਣ ਹੀ ਨਾ ਦਈ ਅਗਲੇ ਟਾਇਰ।
ਹਾਂ ਯਾਰ, ਕੋਈ ਚੱਕਰ ਹੀ ਨਹੀਂ।
6.5 ਚ ਇਹ ਦੇ ਦਾਂਗੇ। ਤੇ ਜਿਹੜਾ ਸਵਰਾਜ 855 ਪਾਲਿਆ ਸਾਹਿਬ ਵੀ ਪਹਿਲਾਂ ਹੀ ਬੋਲ ਦੋ ਹੈ 25,000 ਡਿਸਕਾਊਂਟ।
ਹੁਣ ਹਿਸਾਬ ਪਾ ਲਿਆ ਤੁਹਾਡਾ ਬਾਈ। ਹਾਂ, ਪਹਿਲਾਂ ਹੀ। ਹਾਂ, ਇਹ ਬਾਈ 20 ਮਾਡਲ ਆ, 21 ਦੀ ਕਾਪੀ ਆ।
ਕੋੜਾ ਬੰਪਰ ਲੱਗਿਆ ਹੋਇਆ ਹੈਵੀ ਦੇ ਵਿੱਚ। 21 ਦੀ ਕਾਪੀ ਆ।
ਹਾਂਜੀ।
ਚੱਲ ਚਲਾ ਵੀ ਪੂਰਾ ਓਕੇ ਆ।
ਹਾਂ, 18 ਆਪਣਾ ਇਹ ਚੱਲਿਆ ਹੋਇਆ 1250 ਘੰਟੇ, 1300 ਘੰਟੇ।
ਸਿਰਫ ਹੀ ਸਭ ਕਹਿੰਦੇ ਬਹੁਤ ਪਸੰਦ ਕਰਦੇ ਨੇ 855 ਨੂੰ, ਹਨਾ?
ਹਾਂ, ਨਾਲ ਦੇ ਹੀ ਟਾਇਰ ਆ ਗੁੱਡੀਅਰ ਦੇ। ਹਾਂ ਵੀਰੇ, ਇਹ ਵੀ ਓਰੀਜਨਲ, ਕਲੱਚ ਵੀ ਨਹੀਂ ਖੁੱਲਿਆ ਹੋਇਆ ਹਜੇ।
ਕਲੱਚ ਵੀ ਨਹੀਂ ਖੁੱਲਿਆ ਹੋਇਆ।
ਹਾਂ, ਟਰੈਕਟਰ ਸਾਫ ਆ।
ਇਹਦਾ ਰੇਟ ਕੀ ਆ?
ਇਹਦਾ ਬਾਈ 6.5 ਆ ਜੀ।
6.5 ਲੱਖ ਰੁਪਇਆ।
ਹਾਂ, ਇਹ 35 ਕੁ ਦਾ ਦੇ ਦਾਂਗੇ ਆਪਾਂ ਖਿੱਚ ਕੇ।
ਹੁਣ ਮੈਨੂੰ ਬੋਲਣ ਦਾ ਮੌਕਾ ਨਾ ਫਿਰ ਮੈਂ 10,000 ਹੋਰ, ਠੀਕ ਆ, 6,25,000 ਚ ਦੇ ਦਿੱਤੇ।
ਬਸ ਠੀਕ ਆ, ਐਨ ਠੀਕ ਆ, ਜਮਾਂ ਹੀ ਖਿੱਚ ਕੇ।
ਜਿਹੜਾ ਫਾਰਮ ਟਰੈਕ 50
ਇਹ ਬਾਈ 98 ਮਾਡਲ ਆ ਜੀ। ਹਾਂ, ਟਾਇਰ ਟੂਰ ਇਹਦੇ ਵੀ ਵਧੀਆ ਨੇ ਚਾਰੇ, ਹੋਣੇ 75 80 ਪੈਸੇ ਹੋਣੇ।
1998 ਮਾਡਲ ਆ। ਇਹ ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਆ।
ਸਾਰਾ ਓਰੀਜਨਲ ਆ ਵੀਰੇ, ਦਿਖਾ ਦੇ। ਹਾਂ, ਨੰਬਰ ਪੰਜਾਬ ਦਾ ਬਾਈ।
ਨੰਬਰ ਕਿੱਥੋਂ ਦਾ? ਨੰਬਰ ਪੰਜਾਬ ਦਾ।
ਹਾਂ, ਇਹ ਦੇ ਦਾਂਗੇ।
ਚੀਜ਼ਾਂ ਸਾਰੀਆਂ ਇਕੱਠੀਆਂ ਹੋ ਗਈਆਂ।
ਹਾਂ, ਇਹ ਦੇ ਦਾਂਗੇ 1.5 ਲੱਖ ਦਾ।
1.5 ਲੱਖ ਰੁਪਏ ਦਾ।
ਹਾਂ, ਉਹ ਡਿਸਕਾਊਂਟ ਕਰ ਦਾਂਗੇ, ਕੋਈ ਨਹੀਂ ਆਇਆ।
10,000 ਹੋਰ ਕਰਦਾ, 10,000 ਮੈਂ ਕਰ ਦੇਣਾ, 140 ਦਾ ਦੇ ਦੀ।
ਹਾਂ, ਬਸ 40 ਦਾ ਦੇ ਦਾਂਗੇ।
ਤੇ ਜਿਹੜੇ ਉਧਰ ਖੜੇ ਨੇ
ਉਹ ਬਾਈ ਵਿਕੇ ਹੋਏ ਨੇ ਲਗਭਗ।
ਸਾਰੇ ਵਿਕੇ ਹੋਏ ਨੇ, ਘਰ ਰਹਿੰਦਾ ਕੋਈ?
ਹਾਂ, ਆ ਹੈਗਾ 5 ਮਾਡਲ ਆ।
ਆਹ ਫਾਰਮ ਟਰੈਕ 60 ਕਿੰਨਾ ਮਾਡਲ ਆ ਇਹ?
ਹਾਂ, 5 ਵੀਰੇ, 5 ਮਾਡਲ ਆ। ਟਾਇਰ ਪਿਛਲੇ ਤਾਂ ਨਵੇਂ ਵਾਂਗ ਹੀ ਨੇ, ਮੂਹਰਲੇ ਹੈਗੇ ਆ 70 ਪੈਸੇ।
ਪਿਛਲੇ ਟਾਇਰ ਤਾਂ ਨਵੇਂ ਵਾਂਗੀ ਨੇ।
ਹਾਂ, ਇਹ ਵੀ ਵਧੀਆ ਟਰੈਕਟਰ, ਇੰਜਨ ਗੇਅਰ ਦਾ ਆਲ ਓਕੇ ਆ।
ਰੇਟ ਕੀ ਆ?
ਇਹਦਾ 2.5 ਲੱਖ।
2.5 ਲੱਖ ਵਿੱਚ ਡਿਸਕਾਊਂਟ ਕਿੰਨਾ ਕਰੇਗਾ?
ਹਾਂ, ਕਰ ਦਾਂਗੇ, ਮਾਣ ਤਾਣ ਕਰ ਦਾਂਗੇ, 40 ਦਾ ਦੇ ਦਾਂਗੇ।
35 ਦਾ ਦੇ ਦੀ।
ਲੈ ਬਾਈ, ਲਾਸਟ ਖਿੱਚ ਕੇ।
ਲਓ ਵੀ ਸੱਜਣੋ, 2,35,000 ਦਾ ਲਾਸਟ ਆ ਫਾਰਮ ਟਰੈਕ 60। ਤੇ ਇੱਧਰਲੇ ਸਾਰੇ ਵਿਕੇ ਹੋਏ ਨੇ।
ਇਹ ਵਿਕੇ ਹੋਇਆ ਬਾਈ।
ਤੇ ਉਹ ਟਰਾਲੀਆਂ ਦਿਖਾ ਦਈਏ ਆਪਾਂ।
ਟਰਾਲੀਆਂ ਦਿਖਾ ਦੇ।
ਟਰਾਲੀ ਦਾ ਸਾਈਜ਼ ਕੀ ਆ?
16 7 ਬਾਈ। ਹਾਂ,
16-7 ਸਾਈਜ਼ ਆ। ਤੇ ਇਹਨੂੰ ਮਾਲ ਕਿਹੜਾ ਲੱਗਿਆ ਹੋਇਆ?
ਟਾਟਾ ਦਾ ਵੀਰੇ, ਰੇਲ ਵਾਲਾ ਹਿੱਸਾ।
ਟਾਟਾ ਦਾ ਰੇਲ ਵਾਲਾ ਹਿੱਸਾ 10 ਨਟੀ ਹੱਬ ਦੇ ਵਿੱਚ ਆ।
ਹਾਂ ਹਾਂਜੀ, ਹਾਂ, 10 ਨਟੀ ਹੱਬ ਆ।
ਇਹਨਾਂ ਦਾ ਕੀ ਰੇਟ ਰਹੂਗਾ?
ਇਹਨਾਂ ਦਾ 325 ਦੋਨਾਂ ਦਾ, ਸੇਮ ਹੀ ਨੇ।
ਦੋ
ਮਾਣ ਤਾਣ ਕਰ ਦਾਂਗੇ ਬਾਕੀ ਆਇਆ।
ਕਿੰਨਾ ਕਰ ਦੇਗਾ ਮਾਨਤਾਨ?
15 ਦੀਆਂ ਦੇ ਦਾਂਗੇ,
ਮੈਂ ਕਹਿੰਦਾ ਪੂਰੇ 3 ਦਿਨ ਚ ਦੇ ਦੀ।
ਪੂਰੇ 3 ਦੀਆਂ ਦੇ ਦਾਂਗੇ।
ਤੇ ਖੜੇ ਆ ਆਪਾਂ ਦਿੱਤੂਪੁਰ ਜੱਟਾਂ, ਪਟਿਆਲਾ ਤੋਂ ਭਾਦਸੋਂ ਰੋਡ ਤੇ।
ਹਾਂਜੀ ਵੀਰੇ, ਹਾਂਜੀ।
ਨੰਬਰ ਬਾਈ ਹੁਣਾਂ ਦੇ ਸਕਰੀਨ ਤੇ ਚੱਲੀ ਜਾਂਦੇ ਆ, ਤਾਂ ਕਰ ਲਿਓ ਸੰਪਰਕ। ਜਿਨ੍ਹਾਂ ਨੇ ਚਾਹੇ ਟਰਾਲੀਆਂ ਲੈਣੀਆਂ ਨੇ, ਚਾਹੇ ਕੋਈ ਵੀ ਟਰੈਕਟਰ ਲੈਣਾ, ਤਾਂ ਕਰ ਲਿਓ ਸੰਪਰਕ। ਧੰਨਵਾਦ, ਮਿਹਰਬਾਨੀ।